ਅੱਜ ਤੁਹਾਨੂੰ ਦਿਖਾਉਂਦੇ ਆਂਗੇ ਇਤਰ ਤੇ ਊਦ। ਆਜੋ ਆਜੋ, ਲਾਈਵ ਨੂੰ ਸ਼ੇਅਰ ਕਰ ਦਿਓ ਪਹਿਲਾਂ ਸਾਰੇ ਜਣੇ।
ਫੇਸਬੁੱਕ ਤੇ।
ਜੂ ਜੂ ਚੱਲ ਰਿਹਾ, ਦੇਖੀ।
ਨੈਟਵਰਕ।
ਆ ਗਿਆ, ਆ ਗਿਆ। ਹਾਂਜੀ ਚੌਧਰੀ, ਕੀ ਹਾਲ ਹੈ? ਹਾਂਜੀ ਚੌਧਰੀ, ਕੀ ਹਾਲ ਹੈ? ਆ ਵੀ ਤੇਰੇ ਵਰਗਾ ਆੜੀ ਸਾਡਾ ਆ ਦੇ। ਆ ਵੀ ਤੇਰੇ ਵਰਗਾ ਆੜੀ ਸਾਡਾ ਆ ਦੇ। ਇਹਨੇ ਇਤਰਾਂ ਵਾਲੇ, ਇਤਰਾਂ ਵਾਲੇ ਆ ਦੇਖੋ। ਇਤਰਾਂ ਵਾਲੇ, ਇਤਰਾਂ ਵਾਲੇ ਆ ਦੇਖੋ। ਪਹੁੰਚਣਾ ਕਿੱਥੇ ਆਪਾਂ, ਇੱਥੇ ਹੀ ਫਿਰੀ ਜਾਂਦੇ ਆ ਯਾਰ। ਤੇ ਪਹੁੰਚੇ ਹੋਏ ਅੱਜ ਅਸੀਂ ਕਿਸੇ ਪ੍ਰੀ ਵੈਡਿੰਗ ਵਾਲੀ ਤੇ। ਸਾਰੇ ਦੇ ਕੋਲ ਚਲੇ ਜਾਓ ਪਰ ਆਵੇ।
ਮੈਂ ਫੇਸਬੁੱਕ ਤੇ ਕਰੂੰਗਾ।
ਹਾਂ, ਲਾਈਵ ਸ਼ੇਅਰ ਕਰ, ਤੈਨੂੰ ਦਿਖਾਉਂਦੇ ਆ, ਬਹੁਤ ਆਈਟਮਾਂ ਨੇ, ਤੇਰੇ ਵਾਸਤੇ ਲੈ ਕੇ ਆਉਂਗਾ ਮੈਂ। ਪਰਫਿਊਮ ਪਾ ਰਹੇ ਹੋ? ਹਾਂ।
ਕੁਛ ਨਹੀਂ।
ਆ ਵੇਖੋ, ਲਾਈਵ ਨੂੰ ਸ਼ੇਅਰ ਕਰ ਦਿਓ। ਬਾਈ ਦਾ ਨੰਬਰ ਮੈਂ ਨਾਲ ਟਾਈਪ ਕਰ ਦੂੰਗਾ, ਨੰਬਰ ਬੋਲ ਵੀ ਦਿੰਦਾ ਮੈਂ, ਕਿਸੇ ਨੂੰ ਜ਼ਰੂਰਤ ਹੁੰਦੀ ਹੈ। ਇਹ ਦਿੱਲੀ ਵਾਲੇ ਰੋਡ ਦੇ ਉੱਤੇ ਆ। ਸੰਗਰੂਰ ਤੋਂ ਜਦੋਂ ਦਿੱਲੀ ਜਾਂਦੇ ਆ, ਡੈਸ਼ਬੋਰਡ ਵਾਲੀਆਂ ਆਈਟਮਾਂ, ਸੋਲਰ ਆਈਟਮਾਂ ਬਹੁਤ ਨੇ ਬਾਈ ਕੋਲ। ਆ ਦੇਖੋ, ਬਹੁਤ ਆਈਟਮਾਂ ਨੇ, ਇਹ ਡੈਸ਼ਬੋਰਡ ਵਾਲੀਆਂ ਆਈਟਮਾਂ ਨੇ। ਲੋਕੇਸ਼ਨ ਬਹੁਤ ਘੈਂਟ ਹੈ। ਬਾਹਰ ਗਾਣਾ ਚਲਾ ਰੱਖਿਆ ਉਹਨਾਂ ਨੇ। ਕਿੰਨੇ ਦੀ ਦਿੰਦਾ ਇਹ? ਕਿਹੜੀ ਆਈਟਮ? ਆਹ ਵਾਲੀ? ਆਹ ਕਿੰਨੇ ਦੀ ਆ?
ਇਹ 1000 ਰੁਪਏ ਦਾ।
1000 ਰੁਪਏ ਦੀ ਆ। ਆਹ ਕਿੰਨੇ ਦੀ ਆ?
ਨਾ, ਇਹ ਤਾਂ 300 ਦੀ ਆ।
ਆਹ
ਇਹ ਹੈਗੀ ਆ 2500 ਦੀ।
2500 ਦੀ। ਇਹ ਸੋਲਰ ਆਈਟਮਾਂ ਨੇ।
600। ਹਾਂ।
ਅੱਛਾ, ਪਰਫਿਊਮ 100 ਰੁਪਏ ਪਰ ml ਹੈ, ਜਿੰਨੀ ਮਰਜ਼ੀ ਲੈ ਲਓ। ਆਹ ਦੇ ਬੋਤਲਾਂ ਭਰ ਰੱਖੀਆਂ ਨੇ ਇਹਦੇ ਪਤੰਦਰ ਨੇ। ਆਹ ਦੇਖ ਲਓ, ਅਲੱਗ-ਅਲੱਗ ਆਈਟਮਾਂ ਨੇ। ਆਹ ਦੇਖ, ਇਹ ਤੇ ਲਿਖਿਆ ਕਾਲਾ ਘੋੜਾ। ਆਹ ਦੇ
ਲਾਲ ਬਾਦਸ਼ਾਹ।
ਮਰਜ਼ੀ ਮਰਜ਼ੀ ਨਾਲ ਵੀ ਬਣਾ ਸਕਦੇ। ਹਾਂ, ਮਰਜ਼ੀ ਨਾਲ ਕਿਹੜਾ ਬਣਾਉਣਾ ਉਹ ਵੀ ਬਣਾ ਦੇਣਗੇ। ਆਹ ਡੌਨ ਮਾਫੀਆ ਬਣਾਇਆ ਕਿ ਇਹਨਾਂ ਨੇ, ਪਤਾ ਨਹੀਂ ਕੀ ਲੈਂਡ ਮਾਫੀਆ, ਪਤਾ ਨਹੀਂ ਡੌਨ ਮਾਫੀਆ।
ਲੈਂਡ ਮਾਫੀਆ।
ਨੰਬਰ ਮੈਂ ਇਹਦੇ ਚ ਟਾਈਪ ਕਰ ਦੂੰਗਾ। ਫਿਰ ਟੈਂਕ ਖੈਂਟ ਚੀਜ਼ ਬਣਾਉਂਦੇ, ਹਾਂ ਚੀਜ਼ਾਂ ਘੈਂਟ ਬਣਾਉਂਦੇ ਪੂਰੀਆਂ। ਗਿਫਟ ਵਾਲੀਆਂ ਆਈਟਮਾਂ ਬਹੁਤ ਨੇ ਇਹਨਾਂ ਕੋਲੇ। ਆਹ ਦੇਖਾਂ, ਅਰਬੀਅਨ ਊਦ ਆ ਵੇ, ਮੁਖਲਾਤ, ਪਤਾ ਨਹੀਂ ਆਹ ਅਰਬੀਅਨ ਆ, ਆਹ ਵੀ ਅਰਬੀਅਨ ਆ। ਬਹੁਤ ਆਈਟਮਾਂ ਨੇ। ਲਾਈਵ ਨੂੰ ਸ਼ੇਅਰ ਕਰ ਦਿਓ, ਬਾਈ ਨੂੰ ਸਪੋਰਟ ਕਰੋ ਦੱਬ ਕੇ। ਆਹ ਘਰ ਦੇ ਵਿੱਚ ਲਾਉਣ ਵਾਸਤੇ, ਦਫ਼ਤਰ ਦੇ ਵਿੱਚ ਕਿਤੇ ਵੀ ਲਾ ਸਕਦੇ ਆਪਾਂ ਹਨਾ, ਮਹਿਕਣ ਵਾਸਤੇ ਜੇ ਹੁਮਸ ਆਉਂਦੀ ਆ। ਆਹ ਬਖੂਰਦਾਨੀਆਂ ਨੇ ਇਹ, ਆਹ ਦੇਖੋ, ਆਹ ਵੀ ਬਖੂਰਦਾਨੀ ਆ, ਆਹ ਵੀ ਬਖੂਰਦਾਨੀ ਆ। ਆਹ ਦੇਖੋ, ਇਹ ਲੱਕੜ ਦੀ ਆ। ਇਹਦੇ ਚ ਕੈਮਰਾਮੈਨ ਨਹੀਂ ਹੈਗਾ ਮੇਰੇ ਨਾਲ ਅੱਜ, ਹੋਰ ਬਾਈ ਆ ਮੇਰੇ ਨਾਲ। ਬੁਲਾਵਾਂ? ਬੁਲਾ ਦੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਨਲਾਈਨ ਵੀ ਕਰ ਦਿੰਦੇ, ਆਨਲਾਈਨ ਕਰ ਦੋਗੇ?
ਹਾਂ ਹਾਂ ਜੀ, ਹਾਂ।
ਹਾਂ, ਆਨਲਾਈਨ ਦਾ ਕੀ ਹਿਸਾਬ ਕਿਤਾਬ ਹੈ? ਇੱਕ ਮਿੰਟ, ਮੈਂ ਗੱਲ, ਆਨਲਾਈਨ ਦਾ ਕੀ ਹਿਸਾਬ ਕਿਤਾਬ ਹੈ?
ਫ੍ਰੀ ਡਿਲੀਵਰੀ ਹੋਊਗੀ, ਜਿੱਥੇ ਮਰਜ਼ੀ ਹੋਵੇ।
ਕਹਿੰਦੇ ਫ੍ਰੀ ਡਿਲੀਵਰੀ ਆ ਆਨਲਾਈਨ ਦੀ, ਇਤਰ ਦੇ ਪੈਸੇ ਲੈ ਜਾਣਗੇ ਇਕੱਲੇ, ਗਾਰੰਟੀ ਦੇ ਨਾਲ। ਇਧਰੋਂ ਹਨੇਰਾ ਪੈਂਦਾ, ਮੈਂ ਦੂਜੇ ਪਾਸੇ ਦਿਖਾਨਾ।
ਯੂਪੀ ਚ ਜਾਣਾ, ਛੱਤੀਸਗੜ੍ਹ ਭੇਜ ਦੇਗਾ?
ਭੇਜਦਾ ਜੀ, ਯੂਪੀ 'ਚ ਭੇਜਦਾ।
ਜੀ ਆ ਭਾਜੀ ਤਾਂ ਮੈਂ ਦੇਖਿਆ ਇਹਨਾਂ ਨੂੰ, ਮੇਰਾ ਸਤਿ ਸ੍ਰੀ ਅਕਾਲ ਐਸਐਸਏ ਕਰਦੀ।
ਕੱਲੇ ਕੱਲੇ ਹੀ ਦੇ ਦੇ।
ਕਿਹੜੇ ਨੂੰ? ਇਹਨੂੰ? ਇਹ ਕਦੋਂ ਦੇਖ ਲਿਆ ਤੈਂ? ਇਹ ਬਾਈ ਨੂੰ ਦੇਖਿਆ ਜਾਂ ਤੂੰ ਕਮੈਂਟ ਲੇਟ ਆਇਆ ਤੇਰਾ। ਆਨਲਾਈਨ ਵੀ ਭੇਜ ਦਿੰਦੇ ਨੇ।
ਹਾਂਜੀ ਹਾਂਜੀ, ਭੇਜ ਦਾਂਗੇ।
ਅੱਛਾ, ਪਹਿਲੇ ਵਾਲੇ ਨੂੰ, ਇਹਨੂੰ ਕਿੱਥੇ ਦੇਖ ਲਿਆ ਤੈਂ? ਕਾਹ 'ਚ ਦੇਖਿਆ ਤੈਂ, ਦੱਸ ਭਲਾ? ਇਹ ਤਾਂ ਅੱਜ ਦਿਖਾਇਆ ਤੈਨੂੰ ਮੈਂ, ਪਹਿਲਾਂ ਦਿਖਾਇਆ ਨਹੀਂ ਕਦੇ। ਅੱਛਾ, ਕਿੱਥੇ ਦੇਖਿਆ? ਕਿੱਥੇ ਦੇਖਿਆ? ਕਿੱਥੇ ਦੇਖਿਆ ਹੈ? ਇਹਨਾਂ ਨੇ ਨਵਾਂ ਕੰਮ ਕੀਤਾ ਮੇਰੇ ਨਾਲ, ਇਹ ਮੇਰੇ ਨਾਲ ਹੀ ਹੁੰਦਾ ਹੈ। ਅੱਜ ਵੀ ਇਕੱਠੇ ਹਾਂ ਅਸੀਂ। ਹੋਰ ਸੁਣਾ। ਇੱਥੇ ਲੋਕੇਸ਼ਨ ਬਹੁਤ ਘੈਂਟ ਆ। ਜਦੋਂ ਦਿੱਲੀ ਤੋਂ ਤੁਸੀਂ ਸੰਗਰੂਰ ਨੂੰ ਆਉਣਾ ਹੋਵੇ ਨਾ, ਜੇ ਦਿੱਲੀ ਤੋਂ ਸੰਗਰੂਰ ਨੂੰ ਜਾਣਾ, ਪਾਤੜਾਂ ਜਾਣਾ ਹੋਵੇ, ਇੱਥੇ ਰਸਤੇ ਦੇ ਵਿੱਚ ਇਹਨਾਂ ਦੀ ਸ਼ੌਪ ਹੈ।
ਹਾਂ ਜੀ, ਸੰਗਰੂਰ ਨੂੰ ਜਾਣਾ ਹੋਵੇ, ਪਾਤੜਾਂ, ਪਾਤੜਾਂ ਦੇ ਲਾਗੇ।
ਮੈਂ ਬਾਹਰੋਂ ਦਿਖਾਵਾਂ, ਬਾਹਰੋਂ ਲੋਕੇਸ਼ਨ ਬਹੁਤ ਘੈਂਟ ਹੈ।
ਇਹ ਉਹੀ ਆ, ਕੀ ਆ ਉਹਦਾ ਨਾਂ?
ਰੋਡ ਤੇ ਸਾਈ
ਨਾ। ਆਹੋ।
ਆਹ ਵਾਲੀ ਹਵੇਲੀ ਆ, ਆਹ ਵਾਲੀ।
ਲੈ, ਪੰਜਾਬੀ ਪੜ੍ਹਨੀ ਆਉਂਦੀ ਹੈ? ਇਹ ਐਵੇਂ ਚੱਲਦੀਆਂ ਡੈਸ਼ਬੋਰਡ ਵਾਲੀ ਆਈਟਮਾਂ, ਦੇਖੋ ਬਿਨਾਂ ਲਾਈਟ ਤੋਂ ਚੱਲ ਰਹੀ ਹੈ।
ਇਹ ਤੇਜ਼
ਨਾ ਜੀ ਨਾ, ਨਹੀਂ ਆਉਂਦੀ ਪੜ੍ਹਨੀ, ਬੋਲਣੀ ਆਉਂਦੀ ਹੈ।
ਉਹਦਾ ਖਰਾਬ ਹੋਇਆ ਸਾਰਾ ਫਿਰ ਸਾਰਾ ਸਾਰਾ
ਓਕੇ ਓਕੇ, ਇਹ ਕੀ ਹੈ? Room freshener.
ਇਹ ਤਾਂ ਆਉਂਦੀ ਨਹੀਂ।
ਨੇਹਾ ਚੌਧਰੀ, ਰਾਮ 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 ਜੀ, ਜੈ ਰਾਮ ਜੀ ਕੀ।
ਆਹ ਆਹ ਮਕੈਨਿਕਲ
ਨੇਹਾ ਚੌਧਰੀ, ਕੀ ਹਾਲ ਹੈ?
ਇਹ ਵੀ ਘੈਂਟ ਆ, ਰੋਜ਼ ਵਾਲਾ ਵੀ ਘੈਂਟ ਆ। ਬਸ ਅੰਦਰ ਮਾੜਾ ਜਿਹਾ।
ਅੱਜ ਮੈਂ ਇਤਰਾਂ ਵਾਲੀ ਦੁਕਾਨ ਦੇ ਵਿੱਚ ਪਹੁੰਚਿਆ।
ਸੁਣਦਾ ਲੈ।
ਦੇਖੋ, ਇਹਨਾਂ ਨੂੰ ਵੀ ਲੈ ਕੇ ਆ ਜਾਓ ਨਾਲ, ਨਜ਼ਾਰੇ ਆ ਜਾਣਗੇ। ਉਹ ਯਾਰ, ਇੰਨੇ ਕਿੰਨੇ ਕੁ ਆ ਜਾਣਗੇ ਅਸੀਂ।
ਆਹ ਇਹ ਤਾਂ ਤੇਜ਼ ਹੀ ਬਹੁਤ ਆ ਯਾਰ।
मस्त, आप बताओ। मैं भी मस्त हूँ भाई। आ देखो, ये परफ्यूम है यहाँ पे, ये ऊद है, ये ऊद है, ये देखिए, ये सारा परफ्यूम है। दिल्ली रोड पे है ये, आपकी मर्जी का भी बना देंगे।
ਇਹ ਰੋਜ਼ ਚੜਦਾ ਚੜਦਾ
ओसवाल ਦਾ ਪ੍ਰਾਈਸ ਜੀ।
ਤੂੰ ਮੈਨੂੰ ਜੈਸਮੀਨ ਲਿਆ ਦੇ ਯਾਰ, ਪੰਜ ਸੱਤ ਇਕੱਠੇ ਲਿਆ ਦੇ।
ਪੈਕਿੰਗ ਲਿਆ ਦੀ ਅਸੀਂ ਇਹ ਉਹਦੇ 2 4 6 ਹੁੰਦੇ ਆ।
ਕਿ ਕਿੰਨੇ ਹੁੰਦੇ ਨੇ ਪੈਕਿੰਗ ਚ? ਛੇ ਹੁੰਦੇ ਨੇ, ਛੇ ਲਿਆ ਦੇ।
ਆ ਦੇਖੋ, ਦੱਸੋ ਕਿਹੜਾ ਲੈਣਾ? ਬਹਾਦਰ, ਹਾਏ ਬਹਾਦਰ, ਕੀ ਹਾਲ ਹੈ? ਬਹਾਦਰ ਸਿੰਘ, ਹਾਏ ਬਹਾਦਰ, welcome welcome. Live ਨੂੰ ਸ਼ੇਅਰ ਕਰੋ। ਤੇ ਬਾਈ ਦਾ ਨੰਬਰ, ਬਾਈ ਨੰਬਰ ਕੀ ਹੈ ਤੇਰਾ? ਬੋਲੀ,
ਮੇਰਾ ਹੈਗਾ 7627889927, 7627889927,
ਅੰਗਰੇਜ਼ੀ ਚ ਬੋਲ, ਰਿਪੀਟ ਕਰ ਦੇ।
7627889927।
ਓਕੇ, ਨੰਬਰ ਵੀ ਨੋਟ ਕਰ ਲਿਓ, ਵਿੱਚ ਬੋਲ ਦਿੱਤਾ ਮੈਂ, ਮੈਂਸ਼ਨ ਵੀ ਕਰ ਦੂੰਗਾ ਲਿਖ ਕੇ ਬਾਅਦ ਦੇ ਵਿੱਚ।
ਆਹ ਨੰਬਰ ਹੈ ਇਹਦਾ ਬਾਈ ਦਾ। ਅੱਜ ਪਰਫਿਊਮ ਔਰ ਏਸੀ ਦਾ ਮਜ਼ਾ ਤਾਂ ਭਾਜੀ ਲੈ ਰਹੇ ਨੇ, ਸਹੀ ਗੱਲ ਹੈ। ਆਹ ਨੰਬਰ ਹੈ। ਨੇਹਾ ਚੌਧਰੀ ਹੱਸ ਰਹੀ ਕਿਹੜੀ ਗੱਲ ਤੇ ਬਈ? ਆਹ ਦੇਖੋ, ਇਹ ਕਾਲਾ ਘੋੜਾ ਇਸ ਤਰ੍ਹਾਂ। ਗੁੱਚੀ ਗੁਲਾਟੀ ਕੀ ਹੈ? ਗੁੱਚੀ ਗਿਲਟੀ।
ਗੁੱਚੀ ਗਏ, ਗੁੱਚੀ ਗਏ ਜੀ।
ਆਹ ਗੁੱਚੀ ਗੁਲਾਟੀ ਕੀ ਹੁੰਦਾ ਹੈ? ਆਹ ਦੇ ਗੁੱਚੀ ਗੁਲਾਟੀ।
ਆ ਕੂਲ ਵਾਟਰ, ਠੰਡਾ ਪਾਣੀ ਇੱਥੇ ਪਾਇਆ।
ਇਹ ਚ ਬਰਫ ਵਾਲਾ ਪਾਣੀ ਹੈ ਚ। ਦੇਖੋ, ਇਹ ਵੀ ਖੁਸ਼ਬੂ ਛੱਡਦਾ ਹੈ। ਅਮੀਰ ਆਲੂਦ, ਡਿਓਰ ਆ, ਸਨੈਲ, ਬਰੈਕਟ, ਬਹੁਤ ਆਈਟਮਾਂ ਨੇ। ਇਹ ਬਣਾ ਵੀ ਦਿੰਦੇ ਨੇ। ਟੌਮ ਫੋਰਡ, ਕੋਪਰ, ਕਾਲਾ ਘੋੜਾ ਔਰ ਚਿੱਟਾ ਘੋੜਾ ਸਾਰੇ ਹੈਗੇ। ਆਹ ਦੇਖੋ, ਕਾਲਾ ਘੋੜਾ, ਚਿੱਟਾ ਘੋੜਾ, ਚਿੱਟਾ ਘੋੜਾ ਪਿਆ। ਪ੍ਰਾਈਸ ਕਿਹਦੀ ਪ੍ਰਾਈਸ ਪੁੱਛਣੀ ਆ ਇਹ ਦੱਸੋ। ਨੇਹਾ ਚੌਧਰੀ, ਕਿਹੜੀ ਪ੍ਰਾਈਸ ਚਾਹੀਦੀ ਆ? ਨਾ ਲਓ ਕਿਸੇ ਦਾ ਨਾਂ, ਕਮੈਂਟ ਕਰੋ। ਇਹਨਾਂ ਦਾ ਪਰ ml 100 ਰੁਪਏ ਹਨਾ?
ਹਾਂਜੀ, 100 ਰੁਪਏ ਪਰ ml।
ਸਾਰਿਆਂ ਦਾ ਰੇਟ ਦੱਸੀ ਜੇ।
100 ਰੁਪਏ ਪਰ ml ਹੁੰਦਾ। ਜਿਹੜੀ ਪਰਫਿਊਮ ਦੀ ਹੁੰਦੀ, ਜਿਹੜੀ 50 ml ਦੀ ਪੈਕਿੰਗ ਆ, ਉਹ ਮਿਲ ਜੂ ਤੁਹਾਨੂੰ 1400 'ਚ। ਜਿਹੜੀ 100 ml ਦੀ ਹੋਊਗੀ, ਉਹ ਮਿਲ ਜੂ 2400 'ਚ।
ਓਕੇ
ਜਿਹੜੀ 30 ml ਦੀ ਪੈਕਿੰਗ ਆ, ਉਹ ਮਿਲ ਜੂ 800 'ਚ।
ਓਕੇ ਓਕੇ ਬਾਕੀ ਜਿਹੜਾ ਇਤਰ ਆ ਉਹ 100 ਰੁਪਏ ਪਰ ml, ਜਿੰਨਾ ਮਰਜ਼ੀ ਲੈ ਜਾਓ ਤੁਸੀਂ, ਟਰੱਕ ਭਰ ਕੇ ਲੈ ਜਾਓ ਚਾਹੀਦੀ। ਇਹਨਾਂ ਕੋਲ ਵਾਧੂ ਆ, ਦੇਖੋ ਬੋਤਲਾਂ ਭਰੀਆਂ ਪਈਆਂ ਨੇ ਆਹ ਸਾਰਾ
ਆਹ ਫੈਂਸੀ ਆਈਟਮ ਆ ਗਈਆਂ।
ਇੱਥੇ ਅੰਦਰ ਵੜ ਕੇ ਤਾਂ ਉਹੀ ਲੱਗਦਾ ਜੇ 2 ਘੰਟੇ ਦਾ ਇਹਨਾਂ ਦੀ ਖੁਸ਼ਬੂ ਜਾਂਦੀ ਨਹੀਂ ਹੈਗੀ, ਇੱਕ ਵਾਰੀ ਗੇੜਾ ਲਾ ਜਾਓ। ਅੱਛਾ, 4 ਦਿਨਾਂ ਦੀ ਇਹਨਾਂ ਦੀ ਗਾਰੰਟੀ ਹੈ, 3-4 ਦਿਨ ਜਾਂਦਾ ਨਹੀਂ ਹੈਗਾ।
ਕੱਪੜੇ
ਲੌਂਗ ਲਾਸਟਿੰਗ ਨੇ, ਲੌਂਗ ਲਾਸਟਿੰਗ।
ਕੱਪੜੇ ਧੋ ਕੇ ਪਾ ਲਓ।
ਆਹ ਲੌਂਗ ਲਾਸਟਿੰਗ ਨੇ ਸਾਰੇ।
ਹਾਂ, ਲੌਂਗ ਲਾਸਟਿਕ ਪਾਈ ਹੋਈ ਹੈ ਇਹ ਚ ਕਹਿੰਦੇ।
ਲੰਬੀ ਲੰਬੀ ਰਬੜ ਪਾਈ ਹੈ।
ਡਿਸਕਾਊਂਟ ਵੀ ਮਿਲੂਗਾ ਤੈਨੂੰ, ਡਿਸਕਾਊਂਟ ਮਿਲ ਜੂਗਾ।
ਹੋਰ ਨੂੰ ਮਿਲੇ ਨਾ ਮਿਲੇ।
5 ਲੀਟਰ ਦਾ ਆਰਡਰ ਕਰਦੇ, ਡਿਸਕਾਊਂਟ ਹੀ ਡਿਸਕਾਊਂਟ ਹੈ। ਡਿਸਕਾਊਂਟ ਦਾ ਕੀ ਹਿਸਾਬ ਕਿਤਾਬ ਹੈ ਦੱਸੀ।
ਜਿਵੇਂ ਆਪਾਂ ਵੱਧ ਮੰਗਾਉਂਦੇ ਤਾਂ ਡਿਸਕਾਊਂਟ ਮਿਲ ਜੂਗਾ।
ਹਾਂ, ਜੇ ਕਹਿੰਦੇ ਜ਼ਿਆਦਾ ਆਰਡਰ ਕਰੋਗੇ ਫਿਰ ਤੁਹਾਨੂੰ ਫੁੱਲ ਡਿਸਕਾਊਂਟ ਮਿਲੂਗਾ।
ਇੱਕ ਜਾਂ ਦੋ ਤੇ ਨਹੀਂ ਮਿਲਦਾ।
1-2 ml ਤੇ ਨਹੀਂ ਮਿਲਦਾ, ਜੇ ਜ਼ਿਆਦਾ ml ਲਓਗੇ, 5, 10, 20,
ਫਿਰ ਡਿਸਕਾਊਂਟ ਹੋ ਜੂ।
ਫਿਰ ਡਿਸਕਾਊਂਟ ਹੋ ਜਾਊਗਾ। ਉਹਦੇ ਡਿਲੀਵਰੀ ਫ੍ਰੀ ਆ, ਰੇਟ ਦੇ ਵਿੱਚ ਡਿਸਕਾਊਂਟ ਹੋਊਗਾ।
ਹਾਂ,
ਯੂਪੀ ਭੇਜ ਦੇ 2 ml।
ਹੁਣ ਯੂਪੀ ਦੇ ਤਾਂ ਖਰਚੇ ਬਹੁਤ ਪੈ ਜੂਗਾ ਇਹਨਾਂ ਨੂੰ।
2 ml ਦਾ ਭੇਜਦੀ ਨਹੀਂ ਹੈਗੀ, 3 ml, 6 ml ਭੇਜਦੀ ਨਹੀਂ ਹੈਗੀ, ਘੱਟੋ ਘੱਟ 10 10 ml, 10 ml ਭੇਜ।
5 ml ਭੇਜ ਦੇ, 10 ml ਭੇਜ ਦੇ, ਯੂਪੀ ਭੇਜ।
5 ਕਿਲੋ ਹੈ, ਨਹਾਣਾ ਨਹੀਂ ਮੈਂ। ਉਹ ਨਹਾ ਲਈ ਯਾਰ, ਨਹਾ ਲਈ, ਤੇਰਾ ਸਾਰਾ ਉੱਤਰਾਖੰਡ ਮਹਿਕਣ ਲੱਗ ਜਾਣਾ ਹੈ। ਹੈਂ?
ਬਾਲਟੀ ਚ ਮਾਰਿਆ ਕਰਦਾ ਉਹ ਡ੍ਰੌਪ ਬਣਾ ਲਿਆ ਉਹਦੇ ਨਾਲ ਹੀ।
ਹੋਰ ਬਾਲਟੀ 'ਚ ਥੋੜਾ 100 ਰੁਪਿਆ ਓਨਲੀ। ਹਾਂ, ਓਨਲੀ 100 ਰੁਪਿਆ, 100 ਪਰ ml 100, 10 kilo. ਤੁਸੀਂ ਲੈਣਾ ਗੱਲ ਕਰੋ। ਇੱਕ ml ਦਾ ਹੈ
3 ml ਆਹ ਤਿੰਨ ਆਹ ਸ਼ੀਸ਼ੀਆਂ ਆਉਂਦੀਆਂ ਨੇ,
ਇਹ ਇਹਦੇ 'ਚ ਡਿਸਕਾਊਂਟ ਹੈ।
3 ml ਹੈ ਕਿ ਕਿੰਨਾ ਹੁੰਦਾ?
ਇਹ 3 ml ਦੀਆਂ ਨੇ।
3 ml ਦੀ ਹੈ।
ਇਹ 3 ਸੀਸੀਆਂ ਨੇ।
ਹਾਂ,
ਆਹ ਦੇਖੋ, ਇਦਾਂ ਦੀ ਸੀਸੀ ਹੁੰਦੀ ਆ। ਇਹ 3 ml ਹੈ। ਇੱਕ ਚ 1 ml, ਇੱਕ ਚ 3।
ਇੱਕ ਨਾ ਤਿੰਨ ਚ ਇੱਕ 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 ਸੀਸੀ ਚ 3 ml।
ਆਹ 3 ml ਦੀ ਸੀਸੀ ਹੈ। ਨਾ ਜੀ, ਫਿਰ ਕੁੜੀ ਚਿਪਟੂਗੀ ਮੇਰੇ ਭੂਤ ਦੇ ਨਾਲ। ਫਿਰ ਤੂੰ ਭੂਤ ਬਣ ਜਾਏਗਾ, ਤੇਰੇ ਭੂਤ ਦੇ ਨਾਲ ਨਹੀਂ, ਤੂੰ ਹੀ ਭੂਤ ਬਣ ਜਾਏਗਾ ਫਿਰ ਜਦੋਂ ਬਾਲਟੀ ਪਾ ਕੇ ਨਹਾ ਲਿਆ। ਆਵੇ ਇੱਕ ਇਹਨਾਂ ਕੋਲ ਹੋਰ ਹੈ, ਕਿਹੜਾ ਦੀ ਉਹ ਲੈਂਡ ਮਾਫੀਆ ਪਤਾ ਨਹੀਂ ਕੀ।
Agent mafia,
ਆ ਦੇ ਮਾਫੀਆ ਊਦ ਵੀ ਆਉਂਦਾ ਹੈ, ਮਾਫੀਆ,
ਹਾਂ,
ਮਾਫੀਆ ਊਦ,
land mafia, agent mafia.
mafia ਊਦ। Live share ਘੱਟ ਕਰਿਆ ਤੁਸੀਂ ਨੇ, 11 ਬੰਦੇ ਜੁੜੇ ਹੋਏ ਨੇ, ਲਾਈਕ 2 ਆ ਗਏ। ਇਹ ਕਿਸੇ ਨੂੰ ਚਾਹੀਦਾ ਕਮੈਂਟ ਕਰੋ, ਬਾਈ ਨਾਲ ਆਰਡਰ ਕਰ ਦਿੰਦੇ ਹਾਂ ਹੁਣੀ ਆਪਾਂ, ਨਾਲ ਨਾਲ ਆਰਡਰ ਕਰਾ ਦਾਂਗੇ ਤੁਹਾਡਾ, ਪਹੁੰਚੂਗਾ, ਪੱਕੀ ਗਰੰਟੀ ਆ। ਵਿਸ਼ਵਾਸ ਵਾਲੇ ਬੰਦੇ ਨੇ, ਭਰੋਸੇ ਵਾਲੇ ਬੰਦੇ ਨੇ। ਹੋਰ ਗਿਫਟ ਵਾਲੀਆਂ ਆਈਟਮਾਂ ਨੇ, ਆ ਦੇਖ ਚੌਧਰੀ, ਤੇਰੇ ਘਰ ਵਾਲੇ ਨੂੰ ਗਿਫਟ ਕਰਨੀਆਂ ਆਈਟਮਾਂ ਦੇਖੋ, ਮੈਟਲ ਦੀਆਂ ਨੇ, ਬਹੁਤ ਵਧੀਆ। ਦਿਖਾ ਦੇਣਾ ਮੈਂ ਸਾਰੀਆਂ। ਅਲਾਦੀਨ ਦਾ ਦੀਵਾ ਆ ਦੇ, ਇਹਨਾਂ ਨੂੰ 3 ml ਔਖਾ ਭੇਜਣਾ ਯੂਪੀ ਆਉਣ ਦੇ ਲਈ। ਆ ਦੇਖੋ, 5 ਮੰਗਾ ਲਓ, 5 ਭੇਜ ਦੇਣਗੇ।
ਪੰਜ ਮੰਗਾ ਦੋ, ਪੰਜ ਭੇਜ ਦਾਂਗੇ।
5 ਭੇਜ ਦੋਗੇ?
5 ml ਕੇ 5 ਸੀਸੀ ਹੈ।
3 ml, 3 ml ਭੇਜ ਦੋਗੇ?
3 ml ਤਾਂ ਨਹੀਂ ਹੈ, 100 ਹੀ ਹੋਊਗਾ।
ਕਿੰਨਾ ਚਾਹੀਦਾ, ਕਿੰਨਾ?
10 ਘੱਟੋ ਘੱਟ 10 ml ਹੋ ਗਏ।
10 ml ਤਾਂ ਮੰਗਾਓ ਕਹਿੰਦੇ ਘੱਟੋ ਘੱਟ, ਜੇ ਯੂਪੀ 'ਚ ਮੰਗਾਉਣਾ। ਬਹੁਤ ਆਈਟਮਾਂ ਨੇ ਇਹਨਾਂ ਕੋਲੇ, ਇਹਨਾਂ 'ਚ ਕਲਰ ਵੀ ਹੋਰ ਮਿਲ ਜਾਣਗੇ। ਆਹ ਦੇਖੋ, ਸਾਰੀ ਹੀ ਲੈ ਆਓ, ਤੁਸੀਂ ਗੱਡੀ ਲੈ ਕੇ ਆਓ, ਸਾਰੀ ਰੱਖ ਦਾਂਗੇ। ਆਹ ਦੇਖੋ, ਇਹ ਗਿਫਟ ਆਈਟਮਾਂ ਨੇ। ਕਿੰਨੇ ਦਾ ਆਊਗਾ 10 ml ਬਈ? 1000 ਦਾ?
ਹਾਂ, 1000 ਦਾ।
ਹਾਂ,
ਹਾਂ, 1000 ਦਾ ਜੀ, 10 ml।
1 ml 100 ਦਾ ਹੈ।
ਹਾਂ ਹਾਂ ਹਾਂ, 10 ml 10,000 ਦਾ ਹੋ ਗਿਆ।
ਹਾਂ ਜੀ, 1000 ਦਾ।
1000 ਦਾ, 1000, 1000। ਇੰਦਰ ਸਿੰਘ welcome ਬਾਈ। ਇਹ ਗਿਫਟ ਆਈਟਮਾਂ ਨੇ ਇਤਰ ਵਾਲੀਆਂ। ਆਹ ਦੇਖੋ, ਕਿਸੇ ਨੇ ਆਪਣੇ ਦੋਸਤ ਮਿੱਤਰ ਰਿਸ਼ਤੇਦਾਰ ਨੂੰ ਗਿਫਟ ਕਰਨਾ ਹੋਵੇ ਤਾਂ ਇਹਨਾਂ ਤੋਂ ਲੈ ਸਕਦੇ ਹੋ।
ਪਾਣੀ ਤਾਂ ਲਿਆ ਬੱਬੀ ਪੀਣ ਵਾਲਾ ਯਾਰ, ਨਾਲੇ ਚਾਹ ਮੰਗਾ ਵਧੀਆ ਜੀ।
ਅੱਜ ਸਲਾਈਸ ਜੀ ਨਹੀਂ ਮਿਲਦੇ, ਕਰੜੇ ਜੀ ਲਿਆ ਦੇ ਯਾਰ ਚਾਰ ਕੁ,
ਕੋਈ ਨਾ ਜੀ।
ਫਿਰ ਚੱਲੀਏ ਅਸੀਂ। ਮੈਂ ਤੇਰੀਆਂ ਆਈਟਮਾਂ ਦਿਖਾਉਣਾ, ਤੂੰ ਛੱਡ ਮਾੜਾ ਜਿਹਾ ਕੁਰਸੀ ਇਧਰੋਂ। ਕਿਵੇਂ ਹੋ ਜੀ? ਬਹੁਤ ਵਧੀਆ, ਬਹੁਤ ਵਧੀਆ। ਇਹ ਬਾਈ ਦਾ ਮੈਂ ਨੰਬਰ ਵੀ ਦੇ ਦੂੰਗਾ ਤੁਹਾਨੂੰ ਨਾ, ਵਿੱਚ ਟਾਈਪ ਕਰੂੰਗਾ ਮੈਂ ਲਾਈਵ ਦੇ ਸਮਾਪਤੀ ਕਰਕੇ। ਤੁਸੀਂ ਤਾਂ 10 ml 10,000 ਦਾ ਕਹਿ, ਉਹ ਨਹੀਂ 1000 ਰੁਪਏ ਦਾ ਯਾਰ, 100 ਰੁਪਏ ਪਰ ml ਹੈ। ਹੈਂ, 100 ਰੁਪਏ ਪਰ ml। ਬਹੁਤ ਆਈਟਮਾਂ ਨੇ ਉੱਪਰ ਦੇਖੋ ਤੁਸੀਂ। ਔਖਾ ਪੈ ਜੂਗਾ ਫਿਰ ਤਾਂ ਮੈਨੂੰ। ਉਹ ਨਹੀਂ ਨਹੀਂ, ਤੈਨੂੰ ਔਖਾ ਥੋੜੂ ਕਰਨ ਦੇਣਾ। ਬਹੁਤ ਸਾਰੇ ਹੋਰ ਸੋਲਰ ਆਈਟਮਾਂ ਬਹੁਤ ਨੇ। ਆਹ ਦੇ ਬਲੈਕ ਸ਼ਿਵ ਜੀ, ਜੈ ਭੋਲੇਨਾਥ ਦੇਖੋ। ਜੇ ਬੋਰਨਟ ਤੇ ਰੱਖਣਾ। ਇਹ ਕੀ ਲਿਖਿਆ ਲਿਖਿਆ? ਜਾਜੀਆ। ਇਹ ਵੀ ਇੱਥੋਂ ਮਿਲਦੇ ਨੇ। ਸ਼ੰਕਰ ਜੀ, ਇਹ ਕਾਲੇ ਰੰਗ ਚ ਹੈ, ਉਹ ਨੀਲਾ ਸੀਗਾ, ਇਹਨਾਂ ਨੇ ਕਾਲਾ ਕਰ ਦਿੱਤਾ।
ਬੋਲ ਜੈ ਜੈ ਬੋਲ।
Nice, thank you Inder ji, thank you. ਆ ਦੇਖੋ ਆਈਟਮਾਂ ਇਹਨਾਂ ਕੋਲੇ ਵਾਧੂ ਨੇ ਗਿਫਟ ਕਰਨ ਵਾਸਤੇ, ਬਹੁਤ ਆਈਟਮਾਂ ਨੇ, ਬਹੁਤ ਵਧੀਆ ਮਟੀਰੀਅਲ ਲੱਗਿਆ ਹੋਇਆ। ਅੱਜ ਤਾਂ ਤੁਸੀਂ ਲਾਈਵ 'ਚ ਹੀ ਪਰਫਿਊਮ ਪਾ ਦਿੱਤਾ, ਸੁਗੰਧ ਆਉਂਦੀ ਪਈ ਆ। ਓਕੇ ਭਾਜੀ, ਓਨਲੀ ਗਿਫਟ ਲੈ ਆਓ। <laughs> ਕੱਲਾ ਗਿਫਟ? ਓਏ ਇਹ ਨਹੀਂ ਨਾ ਮੈਨੂੰ ਗਿਫਟ ਕਰਦੇ, ਮੈਂ ਤਾਂ ਤੁਹਾਨੂੰ ਗਿਫਟ ਕਰ ਦੂੰਗਾ। ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਨੇ।
ਹਾਂ, ਤਾਂ ਸੋਹਣੀ ਆ, ਇੱਧਰ ਗੁਲਾਬੀ ਜੀ ਪਈ ਆ ਬਸ।
ਇੱਕ ਮਿੰਟ। ਸੁਖਮਨਮੀਤ ਸਿੰਘ, ਹੈਲੋ ਸੁਖਮਨਮੀਤ ਭਾਈ, 295। ਇਹ ਇਤਰ ਊਦ ਵਾਲੀਆਂ ਆਈਟਮਾਂ ਨੇ, ਬਹੁਤ ਘੈਂਟ। ਆਹ ਦੁਕਾਨ 'ਚ ਬਹਿ ਕੇ ਨਜ਼ਾਰਾ ਆਉਂਦਾ, ਇੰਨੀ ਸੁਗੰਧੀ ਆਉਂਦੀ ਆ, ਛੱਡ ਦੋ ਗੱਲਾਂ।
ਖਾਲਿਸਤਾਨ ਜਿੰਦਾਬਾਦ।
ਜਿੰਦਾਬਾਦ ਹੈ, ਜਿੰਦਾਬਾਦ ਰਹੇ।
ਜਿੰਦਾਬਾਦ ਹੈ, ਜਿੰਦਾਬਾਦ ਥਾ, ਜਿੰਦਾਬਾਦ ਰਹੇਗਾ। ਪਿੱਛੋਂ ਪਿੱਛੋਂ ਪਾਜੀ ਵੀ ਨਜ਼ਾਰੇ ਲੈ ਰਹੇ ਨੇ। ਬਿਲਕੁਲ ਨਜ਼ਾਰੇ ਲਈਦੇ ਆ ਆਪਾਂ, ਇਹ ਧਰਤੀ ਤੇ ਆਈ ਨਜ਼ਾਰੇ ਲੈਣ ਵਾਸਤੇ ਆ ਯਾਰ। ਹੈਂ ਨੀਲਮ ਕੌਰ, welcome Neelam ਜੀ, ਕੀ ਹਾਲ ਚਾਲ ਨੇ ਤੁਹਾਡੇ? ਆਹ ਪਰਫਿਊਮ ਲੈ ਜਾਓ, ਅੱਜ ਆਪਾਂ ਪਰਫਿਊਮ ਦੀ ਦੁਕਾਨ ਤੇ ਬੈਠੇ ਆ। ਜਿਹੜਾ ਮੇਰੇ ਹੁੰਦੇ ਹੁੰਦੇ ਆ ਗਿਆ, ਉਹਨੂੰ ਮੈਂ ਫ੍ਰੀ ਚੁਕਾ ਦੂੰਗਾ। ਜਿਹੜਾ ਮੇਰੇ ਮਗਰੋਂ ਆਊਗਾ ਦੁਕਾਨ ਤੇ, ਉਹਦੀ ਆਪਦੀ ਜ਼ਿੰਮੇਵਾਰੀ ਹੈ।
ਦੋ ਬੱਚੇ ਫੇਸਬੁੱਕ ਤੇ।
ਚੱਲਦੇ ਆ। ਲਓ ਭਾਜੀ, ਹੁਣ ਗਲਾਸ ਲੈ ਵੀ, ਮੈਂ ਤਾਂ ਪਰਫਿਊਮ ਦਾ ਗਲਾਸ ਪੀ ਲਿਆ ਇੱਕ ਭਰ ਕੇ, ਬਸ ਹੁਣ ਬਾਗੋ ਬਾਗ ਆ ਕੰਮ। ਇੰਦਰ ਸਿੰਘ ਦੇ ਦੋ ਫ੍ਰੀ, ਮੈਂ ਆਨਲਾਈਨ ਤਾਂ ਭੇਜ ਦੂੰਗਾ ਇਦਾਂ ਹੀ, ਇੱਥੇ ਆ ਕੇ ਲੈ ਕੇ ਜਾਣਾ ਪਊਗਾ। ਆਨਲਾਈਨ ਤਾਂ ਇਹ ਪੈਸੇ ਲੈਂਦੇ ਆ। ਸਾਬਣ
ਇਹ ਲੈਣਗੇ, ਆਪਾਂ ਤਾਂ ਕੋਈ ਲੈਂਦੇ।
ਮੈਂ ਤਾਂ ਕੁਛ ਨਹੀਂ ਲੈਂਦਾ, ਮੈਂ ਤਾਂ ਮੇਰੇ ਕੋਲੋਂ ਤਾਂ ਫ੍ਰੀ ਆ, ਸਾਰੇ ਲੈ ਜਾਓ ਚਾਹੀਦੀ।
ਹੂੰ।
ਸਾਬਣ ਭੈਣ ਨਹੀਂ ਆਈ ਹਜੇ, ਸਾਬਣ ਭੈਣ ਨਾਰਾਜ਼ ਹੋ ਰਹੇ ਨੇ, ਮੈਂ ਫੋਨ ਨਹੀਂ ਚੱਕਿਆ ਉਹਨਾਂ ਦਾ। ਮੈਂ ਸਾਬਣ ਭੈਣ ਦਾ ਫੋਨ ਨਹੀਂ ਚੱਕਿਆ, ਨਾਰਾਜ਼ ਹੋ ਗਏ। ਭਾਜੀ ਮੈਂ ਕਿਹਾ ਨਮਸਤੇ ਜਿਹੜੀ, ਨਮਸਤੇ ਬਾਈ, welcome, ਜੀ ਆਇਆਂ ਨੂੰ, ਆਦਾਬ, ਸਲਾਮ, ਨਮਸਤੇ। ਅੱਜ ਕਿੱਥੇ? ਮੈਂ ਦਿੱਲੀ ਰੋਡ ਤੇ ਜੀ, ਸੰਗਰੂਰ ਤੋਂ ਦਿੱਲੀ ਰੋਡ, ਪਾਤੜਾਂ ਦੇ ਉੱਪਰਲੇ ਪਾਸੇ। ਹਾਂ, ਇਹ ਸ਼ੌਪ ਹੈਗੀ ਆ ਪਾਤੜਾਂ ਰੋਡ ਦੇ ਉੱਤੇ, ਦਿੱਲੀ ਦੇ ਜਿਹੜਾ ਦਿੱਲੀ ਵਾਲਾ ਮੇਨ ਰੋਡ ਹੈ। ਭਾਜੀ ਬਾਹਰ ਤੇ ਖੁਸ਼ਬੂ ਕਰ ਰਹੇ, ਪਰ ਆਪੇ ਅੰਦਰ ਫਿਰ ਪਰਫਿਊਮ ਚ ਸੁਗੰਧ ਪਾ ਰਹੇ ਪੀ ਪੀ ਕੇ। ਹਾਂ, ਕਿਆ ਬਾਤ ਹੈ। ਬਹੁਤ ਬਹੁਤ ਆਈਟਮਾਂ ਨੇ ਇਹਨਾਂ ਕੋਲੇ, ਮਤਲਬ ਇਹ ਬਣਾ ਤਿਆਰ ਵੀ ਕਰ ਦਿੰਦੇ ਨੇ, ਜਿੰਨੀ ਮਰਜ਼ੀ ਤਿਆਰ ਕਰ ਲਓ। ਆਹ ਕਾਰਡ ਜਾਂ ਕਿੱਥੇ ਇਹਨਾਂ ਦਾ, ਕਿਸੇ ਨੇ ਆਰਡਰ ਕਰਨਾ ਹੋਊਗਾ ਤੇ ਇੱਥੇ ਕਰ ਦਿਓ। ਦੇਖੋ ਨੰਬਰ ਆਉਂਦਾ ਵਿੱਚ, ਆਹ ਦੇਖ ਲਓ। ਇਹ ਮੇਰੇ ਦੂਜਾ ਚੈਨਲ ਹੈ ਵੀ ਮੈਂ ਮਾਂ ਕੈਨੇਡਾ ਵਾਲਾ। ਓਕੇ ਓਕੇ, ਕੈਨੇਡਾ ਵਾਲਿਓ। ਕਿੰਨੇ ਸਾਲ ਤੋਂ ਦੁਕਾਨ ਹੈ ਭਾਜੀ ਦੀ ਹੁਣੀ? ਇਹ ਮਤਲਬ ਇਹਨੂੰ ਸਾਲ ਕੁ ਹੋਇਆ ਖੁੱਲੀ ਨੂੰ, ਆਪਾਂ ਐਡ ਕੀਤੀ ਸੀ ਇਹਨਾਂ ਦੀ ਪਹਿਲਾਂ। ਭਾਜੀ ਮੈਂ ਮਹਾਰਾਸ਼ਟਰ ਸੇ ਹੂੰ। Welcome ਜੀ ਮਹਾਰਾਸ਼ਟਰ ਵਾਲਿਓ, ਔਰ ਸੁਣਾਓ ਕੀ ਹਾਲ ਚਾਲ ਆ?
ਡੈਨਵਰ ਗ੍ਰੀਨ, ਬਹੁਤ ਘੈਂਟ ਚੀਜ਼ਾਂ ਨੇ। ਸਨਾਇਆ ਗੋਲਡ, ਮਾਫੀਆ ਊਦ, ਬਲੂ, ਆਹ ਬਲੂ ਊਦ ਹੈ, ਇਹ ਬਲੂ ਊਦ ਹੈ। ਇੰਨੀ ਘੈਂਟ, 4 ਦਿਨ ਜੇ ਤੁਸੀਂ ਕੱਪੜੇ ਧੋ ਲਓਗੇ ਲਾ ਕੇ, 2 ਦਿਨ ਫਿਰ ਵੀ ਪਰਫਿਊਮ ਦੀ ਸੁਗੰਧੀ ਆਈ ਜਾਂਦੀ ਹੈ। ਬਹੁਤ ਘੈਂਟ ਹੈ। ਇੱਥੇ ਬਹਿ ਕੇ ਤਾਂ ਮੰਨ ਲਓ ਐ ਦਿਮਾਗ ਭਰ ਜਾਂਦਾ ਸੁਗੰਧੀ ਨਾਲ। ਇਹ 5 ਸਾਲ ਪੁਰਾਣੀ ਦੁਕਾਨ ਲੱਗਦੀ ਆ। ਨਹੀਂ ਨਹੀਂ, 1 ਸਾਲ ਹੋਇਆ ਇਹਨੂੰ, 5 ਸਾਲ ਪੁਰਾਣੀ ਨਹੀਂ ਹੈਗੀ। ਮੈਂ ਸਾਰੀ ਦਿਖਾ ਦੇਣਾ ਅੰਦਰੋਂ ਦੁਕਾਨ ਆ, ਦੇਖੋ ਇਧਰਲੀ ਸਾਈਡ ਆ ਗਈ। ਇਹ ਫਰੰਟ ਕੈਮਰਾ ਚਲਾਵਾਂ, ਆ ਦੇਖੋ, ਆਹ ਡੈਸ਼ਬੋਰਡ ਆਈਟਮਾਂ ਨੇ ਜਿਹੜੀਆਂ ਸਾਹਮਣੇ ਪਈਆਂ ਨੇ, ਤੁਸੀਂ ਗੱਡੀ 'ਚ ਰੱਖੋ, ਡਰਾਇੰਗ ਰੂਮ 'ਚ ਰੱਖੋ। ਸੋਲਰ ਆਈਟਮਾਂ ਨੇ, ਜਿਵੇਂ ਆਹ ਚੱਲਦੀਆਂ ਨੇ ਨਾ ਇਦਾਂ। ਦਿੱਲੀ ਵਾਲੇ ਬਹੁਤ ਆਉਂਦੇ ਆ ਇੱਥੇ। ਉਹ ਸਿੱਧੂ ਮੂਸੇਵਾਲੇ ਦਾ ਫੋਰਡ ਖੜਿਆ। ਕਲੀਅਰ ਨਹੀਂ ਆ, ਕਲੀਅਰ ਨਹੀਂ ਆ ਰਿਹਾ। ਹੁਣ ਦੇਖੋ, ਹੁਣ ਕਲੀਅਰ ਹੈ। ਕਿੱਥੇ ਖੜਿਆ ਸਿੱਧੂ ਮੂਸੇਵਾਲਾ? ਟਰੈਕਟਰ ਖੜਿਆ ਉਹ ਸਾਹਮਣੇ, ਦਿਖਾਵਾਂ? ਬਾਹਰ ਨਿਕਲ ਕੇ ਦਿਖਾਣਾ। ਕਲੀਅਰ ਨਹੀਂ ਆਉਂਦਾ ਯਾਰ, ਕਮਾਲ ਆ। 3700 ਫੋਰਡ ਹੈ। ਹੋਰ ਦਿਖਾਵਾਂ? ਮੈਨੇ ਪੰਜਾਬੀ ਨਾ ਆਵੇ ਸੈ, ਪੰਜਾਬੀ ਆਉਂਦੀ ਨਹੀਂ, ਕੋਈ ਗੱਲ ਨਹੀਂ, ਹਿੰਦੀ ਬੋਲ ਦਿੰਦਾ ਮੈਂ।
ਯਾਰ ਚੌਧਰੀ, ਕਲੀਅਰ ਨਹੀਂ ਆਉਂਦੀ ਵੀਡੀਓ ਐ ਦੇਖੀ। ਆ ਬ੍ਰੈਕਟ ਪਤਾ ਨਹੀਂ ਕੀ ਨਾਮ ਹੈ ਇਹਦਾ ਮੈਨੂੰ। 1 ਮਿਲੀਅਨ। ਤੁਸੀਂ ਆਰਡਰ ਕਰੋ ਅੱਜ ਇੱਕ ਅੱਧਾ, ਮੈਨੂੰ ਨਹੀਂ ਪਤਾ ਹੈਗਾ। ਇਹ ਕਹੂਗਾ ਤੁਹਾਡੇ ਲਾਈਵ ਦਾ ਕੋਈ ਫਾਇਦਾ ਤਾਂ ਹੋਇਆ ਨਹੀਂ ਹੈ ਵੀ। ਆਹ ਅਸਲੀਲ ਕਿਹੜਾ ਅਸੀਲ?
ਸੀਲ ਆ।
ਅਸਲੀ।
ਹੋਰ ਯਾਰ ਕਦੇ ਇਹ ਅਸੀਲ ਆ। ਆਹ ਦੇਖੋ, ਅਸੀਲ ਮੁਰਗੇ ਬਹੁਤ ਦੇਖੇ ਨੇ ਤੁਸੀਂ ਨੇ। ਇਹ ਊਦ ਹੈ ਨਾ, ਇਹ ਪਰਫਿਊਮ ਹੈ ਨਾ ਤਾਂ ਕਿ ਇਤਰਾ
ਪਰਫਿਊਮ ਪਰਫਿਊਮ ਪਰਫਿਊਮ।
ਹਾਂ।
ਸਾਫ ਆਉਂਦੀ ਹੈ, ਕਲੀਅਰ ਹੈ। ਦੇਖੋ, ਆ ਹੈਗਾ ਤੇਰੇ ਕੋਲੇ ਆਹ? ਉਹ ਪਤਾ ਨਹੀਂ ਭਾਈ। ਮਰਾਠੀ ਭਾਈ, ਕਿਆ ਹਾਲ ਕੇਮ ਸੇ? ਨਾ ਕੀ ਰੱਖਿਆ ਹੋਇਆ ਤੁਸੀਂ? ਅਸੀਲ ਆਵੇ, ਅਸੀਲ ਅਸੀਲ। ਆ ਕਿਹੜੀ ਹੈ? ਹਾਂ, ਅਸੀਲ ਆ ਦੇ। ਇਹ ਅਸੀਲ ਆ, ਮੈਂ ਤਾਂ ਗਲਤੀ ਪੜਤਾ ਸੀ ਪਹਿਲਾਂ। ਇਹ ਨਾਂ ਕੱਬਾ ਜਿਹਾ ਥੋੜਾ ਇਹਦਾ।
ਅਸਲੀ ਦੇ ਬਣ ਗਏ।
ਉਹ ਹੱਸਣ ਲੱਗ ਰਹੇ। ਆਈਫੋਨ ਲਿਆਓ ਤੁਸੀਂ, ਮੇਰਾ ਲੱਖ ਸਬਸਕ੍ਰਾਈਬਰ ਕਰ ਦਿਓ, ਉਦੋਂ ਆਈਫੋਨ ਲਿਆਉਂਗਾ ਮੈਂ।
ਲੋ ਜੀ ਚਾਹ।
ਸਰ, ਤੁਸੀਂ ਸ਼ੇਅਰ ਤਾਂ ਕਰਦੇ ਨਹੀਂ ਮੇਰਾ ਲਾਈਵ। ਮੈਂ ਲੱਖ ਆਈਫੋਨ ਤਾਂ ਬਹੁਤ ਮਹਿੰਗਾ ਪਊਗਾ। ਆਹ ਦੇਖੋ, ਆਈਫੋਨ ਜੋਗਰੇ ਪੈਸੇ ਇਕੱਠੇ ਕਰ ਲਈਏ, ਫਿਰ ਲਿਆਵਾਂਗੇ। ਕਿਉਂ ਵੀ? ਸਤਿ ਸ਼੍ਰੀ ਅਕਾਲ ਜੀ। ਆਈਫੋਨ ਵੀ ਆ ਜਾਊਗਾ, ਤੁਸੀਂ ਧੱਕਾ ਲਾਓ।
ਇਹ ਵਰਸਾਚੇ। ਕਲੀਅਰ ਨਹੀਂ ਆ ਰਹੇ ਵੀਡੀਓ ਭਾਈ। ਦੇਖੀ ਭਲਾ, ਖੋਲੀ ਖੋਲੀ ਵੀਡੀਓ YouTube ਤੇ। ਚੌਧਰੀ ਕਹਿੰਦਾ ਕਲੀਅਰ ਆ ਰਹੀ ਹੈ, ਪਤਾ ਨਹੀਂ ਤੁਹਾਡਾ। ਚਲੋ ਮੈਂ ਵੀਡੀਓ ਬਣਾ ਕੇ ਪਾਉਂਗਾ, ਉਹਦੇ ਤੇ ਨੰਬਰ ਪਾਉਂ ਭਾਈ ਦਾ ਹੈ। ਇਹਦੇ ਸ਼ਾਰਟ ਪਾਉਂਗਾ ਮੈਂ, ਦੋ ਤਿੰਨ ਬਣਾ ਲਏ, ਹੋਰ ਬਣਾਉਣਾ ਮੈਥੋਂ। ਭਾਜੀ ਦੇ ਕੋਲੋਂ ਆਪਣੇ ਹੀ ਹੈਗਾ ਆਈਫੋਨ, ਤੁਹਾਨੂੰ ਤਾਂ ਜਦੋਂ
ਆਉਂਦੀ ਨਹੀਂ ਸਹੀ, ਸਹੀ ਗੱਲ ਆ ਉਹਦੀ, ਕਲੀਅਰ ਨਹੀਂ।
ਫਿਰ ਨੈਟਵਰਕ ਘੱਟ ਹੈ।
ਹਾਂ।
ਚਲੋ ਠੀਕ ਆ, ਮੈਂ ਬੰਦ ਕਰ ਦਿੰਦਾ ਯਾਰ, ਵੀਡੀਓ ਬਣਾ ਕੇ ਪਾ ਦਿੰਦਾ। ਠੀਕ ਆ ਚੌਧਰੀ, okay okay, thank you, thank you. ਚਲੋ ਜਿਉਂਦੇ ਵਸਦੇ ਰਹੋ ਸਾਰੇ। ਇੱਥੇ ਨੈਟਵਰਕ ਦੀ ਇਸ਼ੂ ਆ ਥੋੜਾ ਜਿਹਾ, ਤਾਂ ਕਰਕੇ ਆ। ਓਕੇ, ਸ਼ਾਮ ਨੂੰ ਕਰਦੇ ਆ ਗੱਲਬਾਤ। ਹੋਰ ਜੀ।